ਲਓ ਵੀ ਦੋਸਤੋ, ਇਹਦੀ ਤੁਹਾਨੂੰ ਆਪਾਂ ਡਿਟੇਲ ਲੈ ਕੇ ਦੇਵਾਂਗੇ। ਤੁਰਦੀ ਨੂੰ ਚੈੱਕ ਕਰ ਲਿਓ ਤੁਸੀਂ, ਆਰਡਰ ਬਹੁਤ ਚੰਗਾ ਹੈਗਾ। ਦੇਖੋ ਇਹਦਾ, ਸੋਹਣੀ ਝੋਟੀ ਹੈਗੀ, ਬੈਕ ਨੂੰ ਵੀ ਆਰਡਰ ਚੰਗਾ ਹੈਗਾ ਤੇ ਥਣ ਵੀ ਚੰਗੇ ਹੈਗੇ। ਥੋੜਾ ਜਿਹਾ ਡਰਦੀ ਹੈਗੀ ਤੇ ਬਾਕੀ ਆਪਾਂ ਡਿਟੇਲ ਪੁੱਛ ਲਾਂਗੇ ਇਹਦੀ, ਕੀ ਡਿਟੇਲ ਹੈ ਇਹਦੀ, ਕੀ ਗੱਲਬਾਤ ਹੈਗੀ। ਫੇਸ ਦੀ ਕੁਆਲਿਟੀ ਤੁਸੀਂ ਦੇਖ ਸਕਦੇ ਹੋ ਇਹਦੀ ਤੇ ਕੱਦ ਕਾਠ ਦਰਮਿਆਨੇ ਦੇ ਵਿੱਚ ਹੈਗੀ ਤੇ ਆਰਡਰ ਬੈਕ ਨੂੰ ਵੀ ਚੰਗਾ ਹੈਗਾ ਤੇ ਬੱਚਾ ਇਹਦਾ ਮੂਰੇ ਬੈਠਾ ਤੁਸੀਂ ਦੇਖ ਸਕਦੇ ਹੋ।
ਇੱਕ ਨੱਬੇ
ਤੇ ਬਾਈ ਤੋਂ ਆਪਾਂ ਇਹਦੀ ਡਿਟੇਲ ਪੁੱਛਦੇ ਹਾਂ, ਕੀ ਡਿਟੇਲ ਹੈ ਇਹਦੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਬਾਈ, ਸਭ ਤੋਂ ਪਹਿਲਾਂ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਮੇਰਾ ਨਾਮ ਬਾਈ ਗੁਲਾਬ ਸਿੰਘ, ਪਿੰਡ ਭਾਗੀ ਬਾਂਦਰਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਤਲਵੰਡੀ ਸਾਬੋ।
ਤੇ ਆਪਣਾ ਵਪਾਰ ਦਾ ਹੀ ਕੰਮ ਆ ਬਾਈ?
ਹਾਂਜੀ।
ਠੀਕ ਹੈ। ਜਿਹੜੀ ਆਪਾਂ ਇਹ ਝੋਟੀ ਤੋਰ ਕੇ ਦਿਖਾਈ ਹੈਗੀ, ਕੀ ਡਿਟੇਲ ਹੈ ਇਹਦੀ, ਕਿਹੜੇ ਸੂਏ ਸੂਈ ਵੀ ਆ,
ਜੀ ਬਾਈ। ਇਹ ਤੀਜੇ ਸੂਏ ਸੂਈ ਵੀ ਆ, ਤੀਜਾ ਦਿਨ ਆ ਜੀ।
ਕਿੰਨੇ ਕੁ ਦਿਨ ਹੋ ਗਏ? ਤੀਜਾ ਦਿਨ।
ਹਾਂਜੀ, ਕੱਟੀ।
ਬੱਚਾ ਕੱਟੀ ਹੈ?
ਹਾਂਜੀ,
ਠੀਕ ਆ। ਆ ਮੂਹਰੇ ਬੈਠੀ ਹੈ ਨਾ?
ਹਾਂ ਬੈਠੀ।
ਠੀਕ ਆ। ਤੇ ਬੌਲਾ ਕਿੰਨਾ ਕੁ ਹੋਊਗਾ?
ਬੋਲਾ ਕੱਢਿਆ ਬਾਈ ਬਾਰਾਂ ਤੇਰਾਂ ਕਿਲੋ ਹੁਣ।
ਬਾਰਾਂ ਤੇਰਾਂ ਕਿਲੋ ਹੈਗਾ।
ਹਾਂਜੀ, ਦੁੱਧ ਤਾਂ ਅਠਾਰਾਂ ਉੱਨੀ ਲੀਟਰ ਤਾਂ ਵੀ ਪਾਊਗੀ ਜੇ ਸੇਵਾ ਵੱਧ ਕਰ ਲੂ
ਕਿੰਨਾ ਦੁੱਧ ਪਾ ਸਕਦੀ ਹੈ?
ਦੂਜੇ ਸੂਏ ਅਠਾਰਾਂ ਲੀਟਰ ਦਿੱਤਾ ਬਾਈ ਇਹਨੇ।
ਵੱਧ।
ਦੂਜੇ ਸੂਏ ਦਿੱਤਾ ਵਾ।
ਹਾਂ, ਇਹ ਕੀ ਤੀਜੇ ਸੂਏ ਆ, ਵੀਹ ਤੋਂ ਪਲੱਸ ਹੀ ਆ ਸਕਦੀ ਹੈ ਬਾਈ।
ਠੀਕ ਹੈ, ਵੀ ਉਹਨਾਂ ਕੁ ਤਾਂ ਫਿਰ ਦੇਊਗੀ ਨਹੀਂ ਤਾਂ ਹਨਾ, ਬਾਕੀ ਸੇਵਾ ਤੇ ਆ ਨਾ।
ਆਰਾਮਦਾਰੀ ਨਾਲ ਜੀ, ਬਾਕੀ ਸੇਵਾਦਾਰ।
ਠੀਕ ਹੈ। ਤੇ ਮੁੱਲ ਆਪਾਂ ਕਿੰਨਾ ਰੱਖਦੇ ਆ?
ਦੋ ਲੱਖ ਕੀਤਾ ਜੀ।
ਦੋ ਲੱਖ।
ਹਾਂਜੀ,
ਕਿੱਥੋਂ ਕੁ ਤਾਈਂ ਹੋ ਜੂ?
ਉਹ ਕਰ ਦਾਂਗੇ ਖੁੱਲਾ ਡੁੱਲਾ ਮਾਨਤਾਨ।
ਮੌਕੇ ਤੇ ਹੋ ਜੂਗਾ।
ਹਾਂਜੀ ਹਾਂ,
ਠੀਕ ਆ। ਕਿੰਨੇ ਪਸ਼ੂ ਲੈ ਕੇ ਆਏ ਇੱਥੇ ਬਾਈ?
ਸੀਗੇ ਜੀ ਪੰਜ ਛੇ।
ਬਾਕੀ ਸੇਲ ਹੋ ਗਈਆਂ, ਇੱਕ ਹੀ ਰਹਿ ਗਈ ਇਹ?
ਹਾਂਜੀ, ਇੱਕ ਹੀ ਰਹਿ ਗਈ।
ਤੇ ਕਿਵੇਂ ਆ ਮਾਹੌਲ ਅੱਜ ਮੰਡੀ ਦਾ?
ਠੀਕ ਹੈ ਜੀ, ਵਧੀਆ ਜੀ।
ਵਧੀਆ ਹੈਗਾ।
ਹਾਂਜੀ,
ਠੀਕ ਹੈ। ਤੇ ਘਰੇ ਜੋ ਆਪਣੇ ਵਪਾਰ ਲੈਣ ਦੇ ਪਸ਼ੂ ਹੁੰਦੇ ਆ, ਕਿੰਨੇ ਕੁ ਹੁੰਦੇ ਆ ਬਾਈ?
ਹੁੰਦੇ ਨੇ ਜੀ ਪੰਜ ਚਾਰ।
ਮੱਝਾਂ ਦਾ ਹੀ ਆ ਗਾਈਆਂ ਵੀ ਨਾਲ?
ਗਾਈਆਂ ਦਾ ਵੀ ਹੈ ਜੀ।
ਮੱਝਾਂ ਦਾ ਵੀ ਆ।
ਹਾਂਜੀ ਹਾਂਜੀ ਹਾਂਜੀ, ਸਾਡੇ ਬੱਕਰੀਆਂ ਹੁੰਦੀਆਂ ਜੀ।
ਠੀਕ ਆ। ਜੇ ਘਰੋਂ ਕਿਸੇ ਨੇ ਲੈਣੀ ਆ ਤਾਂ ਵੀ ਲੈ ਸਕਦਾ?
ਬੱਕਰੀਆਂ ਦਾ ਵਪਾਰ ਆ, ਬਾਕੀ ਮੇਲਾ ਲਾਉਣਾ ਬਈ ਭਾਗੀ ਬਾਂਦਰ ਹਰ ਐਤਵਾਰ।
ਅੱਛਾ, ਬੱਕਰੀਆਂ ਦਾ ਵੀ ਆ। ਠੀਕ ਹੈ। ਜੇ ਕਿਸੇ ਨੇ ਬੱਕਰੀਆਂ ਲੈਣੀਆਂ ਤਾਂ ਵੀ ਕੰਟੈਕਟ ਕਰ ਸਕਦਾ, ਤੇ ਮੱਝਾਂ ਗਾਵਾਂ ਵੀ ਹੈ ਨਾ।
ਹਾਂ, ਮੇਲਾ ਵੀ ਲਾਉਣੇ ਆ ਭਾਗੀ ਬਾਂਦਰ ਹਰ ਐਤਵਾਰ।
ਹਾਂਜੀ,
ਤੇ ਮਾਲ ਹੁੰਦਾ ਕਹੇ ਜਾਂ ਹਰੇਕ ਤਰ੍ਹਾਂ ਦੀ ਹੁੰਦਾ,
ਟੌਪ ਮਾਲ ਹੀ ਲੈਣੇ ਬਈ ਮਾੜਾ।
ਹਰੇਕ ਪ੍ਰਕਾਰ।
ਹਰੇਕ ਤਰ੍ਹਾਂ ਦਾ ਭਾਈ ਹੁੰਦਾ।
ਹਾਂਜੀ ਹਾਂ
ਠੀਕ ਆ, ਵੀ ਮਤਲਬ ਕਿ ਕੰਟੈਕਟ ਕਰਕੇ ਆ ਜੇ ਵੀ ਖਾਲੀ ਨਹੀਂ ਮੁੜੂ, ਹਨਾ?
ਹਾਂਜੀ ਹਾਂ।
ਠੀਕ ਹੈ। ਤੇ ਆਪਣਾ ਬਾਈ ਇੱਕ ਵਾਰੀ ਐਡਰੈਸ ਦੁਬਾਰੇ ਦੱਸ ਦਿਓ ਤੇ ਕੰਟੈਕਟ ਨੰਬਰ।
ਪਿੰਡ ਭਾਗੀ ਬਾਂਦਰਾ ਜੀ, ਤਹਿਸੀਲ ਤਲਵੰਡੀ ਸਾਬੋ, ਜ਼ਿਲ੍ਹਾ ਬਠਿੰਡਾ।
ਹਾਂਜੀ, ਠੀਕ ਹੈ। ਤਲਵੰਡੀ ਸਾਬੋ ਦੇ ਕੋਲ ਹੀ ਆ ਨਾ?
ਹਾਂਜੀ, ਚਾਰ ਕਿਲੋਮੀਟਰ ਹੈ ਜੀ।
ਠੀਕ ਹੈ। ਕੰਟੈਕਟ ਨੰਬਰ ਬਾਈ?
ਚੁਰਾਨਵੇਂ ਛੇ ਪੈਂਤੀ ਜ਼ੀਰੋ ਚਾਲੀ ਉਣੰਜਾ ਜੀ।
ਚੁਰਾਨਵੇਂ ਛੇ ਪੈਂਤੀ ਜ਼ੀਰੋ ਚਾਲੀ ਉਣੰਜਾ, ਚੁਰਾਨਵੇਂ ਛੇ ਪੈਂਤੀ ਜ਼ੀਰੋ ਚਾਲੀ ਉਣੰਜਾ।
ਹਾਂਜੀ, ਇੱਕ ਹੋਰ ਆ ਜੀ, ਨੜਿਨਵੇਂ ਇੱਕ ਸੌ ਨੜਿਨਵੇਂ ਇੱਕ ਸੌ ਤਰਵੰਜਾ ਇੱਕੀ ਜ਼ੀਰੋ ਬਾਈ ਜੀ।
ਹਾਂਜੀ, ਇੱਕੀ ਜ਼ੀਰੋ ਬਾਈ।
ਹਾਂਜੀ,
ਠੀਕ ਹੈ, ਠੀਕ ਹੈ ਬਾਈ, ਧੰਨਵਾਦ।
Thank you.
ਲਓ ਵੀ ਦੋਸਤੋ, ਕੰਟੈਕਟ ਕਰ ਸਕਦੇ ਹੋ ਤੁਸੀਂ ਬਾਈ ਦੇ ਨਾਲ। ਆਹ ਝੋਟੀ ਤੁਹਾਨੂੰ ਆਪਾਂ ਤੋਰ ਕੇ ਦਿਖਾਈ ਹੈਗੀ ਤੇ ਝੋਟੀ ਚੰਗੀ ਹੈਗੀ। ਬਾਕੀ ਤੁਹਾਨੂੰ ਦੱਸਿਆ ਹੀ ਆ ਵੀ ਵਪਾਰ ਦਾ ਕੰਮ ਆ ਹਨਾ। ਬਾਈ ਕਹਿੰਦਾ ਬੱਕਰੀਆਂ ਵੀ ਮਿਲ ਜਾਂਦੀਆਂ ਤੇ ਮੱਝਾਂ ਗਾਵਾਂ, ਮਤਲਬ ਹਰੇਕ ਤਰ੍ਹਾਂ ਦਾ ਹੀ ਮਾਲ ਮਿਲ ਜਾਂਦਾ ਹੈਗਾ। ਤੇ ਤੁਸੀਂ ਕੰਟੈਕਟ ਕਰ ਸਕਦੇ ਹੋ, ਨੰਬਰ ਦਿੱਤਾ ਵਾ। ਤੇ ਆਜੋ ਤੁਹਾਨੂੰ ਅੱਗੇ ਆਪਾਂ ਪਸ਼ੂ ਹੋਰ ਦਿਖਾਉਣੇ ਹੈਗੇ ਚੰਗੇ।
ਤੇ ਨਾਲ ਦੀ ਨਾਲ ਤੁਹਾਨੂੰ ਆਪਾਂ ਮਾਹੌਲ ਵੀ ਦਿਖਾਈ ਜਾਂਦੇ ਆਗੇ। ਲਓ ਵੀ ਦੋਸਤੋ, ਤੁਹਾਨੂੰ ਆਪਾਂ ਬਾਈ ਨਾਲ ਗੱਲ ਕਰਾਉਨੇ ਆਗੇ ਤੇ ਇਹਨਾਂ ਦਾ ਵਪਾਰ ਦਾ ਵੀ ਕੰਮ ਆ, ਪਸ਼ੂ ਦਵਾ ਵੀ ਦਿੰਦੇ ਆ ਤੇ ਮਤਲਬ ਡੀਲਿੰਗ ਦਾ ਵੀ ਕੰਮ ਆ। ਤੇ ਤੁਸੀਂ ਕੰਟੈਕਟ ਕਰ ਸਕਦੇ ਹੋ ਇਹਨਾਂ ਨਾਲ ਤੇ ਆਪਾਂ ਗੱਲਬਾਤ ਕਰਾਉਨੇ ਆ ਤੇ ਇਹਨਾਂ ਦੇ ਕੰਮ ਬਾਰੇ ਸਾਰੀ ਆਪਾਂ ਡਿਟੇਲ ਲੈ ਕੇ ਦਿੰਨੇ ਆਗੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਬਾਈ ਸਤਿ ਸ਼੍ਰੀ ਅਕਾਲ।
ਤੇ ਬਾਈ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਹਾਂ ਜੀ, ਮੇਰਾ ਨਾਮ ਮਨਜੀਤ ਸਿੰਘ, ਪਿੰਡ ਦਸੌਂਦੀਆ, ਜ਼ਿਲ੍ਹਾ ਮਾਨਸਾ, ਪੰਜਾਬ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਮੋਬਾਈਲ ਨੰਬਰ ਹੈਗਾ ਅਠਾਨਵੇਂ ਇੱਕ ਸੌ ਬਵੰਜਾ ਚੌਂਤੀ ਤਿੰਨ ਸੌ ਉਨੱਤੀ, ਚੌਂਤੀ ਤਿੰਨ ਸੌ ਉਨੱਤੀ।
ਅਠਾਨਵੇਂ ਇੱਕ ਸੌ ਬਵੰਜਾ ਚੌਂਤੀ ਤਿੰਨ ਸੌ ਉਨੱਤੀ।
ਮੇਰੇ ਵੱਲੋਂ ਸਾਰੇ ਹੀ ਚੈਨਲ ਦੇਖਣ ਵਾਲੇ ਭੈਣਾਂ ਭਾਈਆਂ ਨੂੰ ਸਤਿ ਸ੍ਰੀ ਅਕਾਲ।
ਹਾਂਜੀ,
ਪ੍ਰਮਾਤਮਾ ਤੁਹਾਡੀ ਉਮਰ ਲੰਮੀ ਕਰੇ, ਚੜ੍ਹਦੀ ਕਲਾ ਰੱਖੇ।
ਠੀਕ ਆ ਬਾਈ, ਧੰਨਵਾਦ ਜੀ।
ਠੀਕ ਹੈ, ਹਾਂਜੀ ਹਾਂਜੀ।
ਤੇ ਆਪਣੇ ਕੰਮ ਬਾਰੇ ਮਾੜਾ ਜਿਹਾ ਦੱਸ ਦਿਓ ਜੀ।
ਹਾਂ ਬਾਈ ਜੀ, ਆਪਣਾ ਕੰਮ ਆਪਾਂ ਮਾਲ ਬਾਹਰ ਵੀ ਭੇਜਦੇ ਹਾਂ ਤੇ ਮੰਨ ਲਓ ਇੱਥੇ ਵੀ ਉਹ ਕਰ ਲੈਂਦੇ ਹਾਂ।
ਹਾਂਜੀ, ਠੀਕ ਹੈ, ਵੀ ਮਾਲ ਦਬਾਉਣ ਦਾ ਕੰਮ ਆ।
ਠੀਕ ਹੈ, ਹਾਂਜੀ ਹਾਂਜੀ। ਅੱਜ ਵੀ ਮਾਲ ਭੇਜਣਾ ਸੀਗਾ, ਅੱਜ ਦਿੱਕਤ ਕੀ ਆਈ ਨਾ, ਮੇਰਠ ਜ਼ਿਲ੍ਹੇ 'ਚ ਮਾਲ ਭੇਜਣਾ ਸੀਗਾ, ਮੈਂ ਦੋ ਮੱਝਾਂ ਭੇਜਣੀਆਂ ਨੇ ਅੱਜ, ਬੰਦਿਆਂ ਨੇ ਖਾਤੇ 'ਚ ਪੈਸੇ ਲਾਏ ਹੋਏ ਨੇ।
ਹਾਂਜੀ ਹਾਂਜੀ, ਠੀਕ ਹੈ ਜੀ।
ਅੱਜ ਚਾਰ ਰੁਪਏ ਸੈਂਕੜਾ ਕਰਤਾ ਇਹਨਾਂ ਨੇ ਲਿਖਾਈ ਹੈ ਜਿਹੜੀ।
ਅੱਜ ਸਰਕਾਰੀ ਆ ਮੈਂ ਸੁਣਿਆ ਹਨਾ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ।
ਉਹਦੇ ਮੰਨ ਲਓ ਜੇ ਅਸੀਂ ਡੇਢ ਲੱਖ ਦੀ ਮੈਂ ਲੈਂਦੇ ਹਾਂ ਤਾਂ ਛੇ ਹਜ਼ਾਰ ਤਾਂ ਉਹੀ ਹੋ ਗਿਆ,
ਹੂੰ, ਮਤਲਬ ਜੇ ਆਪਾਂ ਲੱਖ ਦੀ ਲੈਂਦੇ ਆ ਤਾਂ ਚਾਰ ਹਜ਼ਾਰ ਦੇਣਾ ਪਊਗਾ ਹਨਾ?
ਚਾਰ ਹਜ਼ਾਰ ਹੋ ਗਿਆ ਜੀ। ਹਾਂਜੀ ਹਾਂਜੀ।
ਠੀਕ ਆ,
ਉਹਦਾ ਕਰਕੇ ਬਹੁਤ ਅਸਰ ਪੈ ਰਿਹਾ। ਹੁਣ ਗਾਂ ਵਾਲੇ ਨੂੰ ਵੀ ਨਹੀਂ ਕੁਛ ਕਹਿ ਸਕਦੇ ਜਿਹਦੇ ਭੇਜਣੀਆਂ।
ਠੀਕ ਆ। ਇਹ ਚੀਜ਼ ਦਾ ਅਸਰ ਕਾਫੀ ਪੈ ਗਿਆ ਹਨਾ?
ਹਾਂਜੀ ਹਾਂਜੀ। ਬਹੁਤ ਗਾਹਕ ਜਿਹੜੇ ਨੇ ਮਾਲ ਲੈਣਾ ਸੀਗਾ, ਇਸ ਕਰਕੇ ਮਾਲ ਨਹੀਂ ਲੈ ਰਹੇ।
ਠੀਕ ਹੈ।
ਕਿਉਂ ਜੇ ਹੁਣ ਮੰਨ ਲਓ ਲੱਖ ਦੀ ਦਾਮ ਹੋ ਗਈ, ਦੋ ਦੋ ਲੱਖ ਦੀ, ਢਾਈ ਢਾਈ ਲੱਖ ਦੀ ਵੀ ਮੈਂ ਵਿਕ ਰਹੀ ਆ।
ਹੂੰ,
ਠੀਕ, ਅੱਠ ਅੱਠ ਦਸ ਦਸ ਹਜ਼ਾਰ ਬੰਦਾ ਕਿੱਥੋਂ ਲਿਖਾਈ ਦਾ ਭਰੂਗਾ?
ਠੀਕ ਆ। ਉਹੋ ਜੀ ਜੇ ਜੀ ਮਤਲਬ ਉਹੋ ਜੀ ਲਿਖਾਈ ਵੱਧ ਪੈ ਰਹੀ ਹੈ ਨਾ।
ਹਾਂਜੀ ਹਾਂਜੀ। ਇਹਦਾ ਕਰਕੇ ਨਾ ਥੋੜ੍ਹਾ ਜਿਹਾ ਸਾਰੇ ਬੈਠੇ ਆ, ਮੰਨ ਲੈ ਲੈ ਨਹੀਂ ਰਹੇ ਮਾਲ।
ਹਾਂਜੀ,
ਮੈਂ ਵੀ ਭੇਜਣਾ ਸੀ, ਇਸੇ ਵਜ੍ਹਾ ਨਾਲ ਚੁੱਪ ਆ।
ਠੀਕ ਆ ਵੀ ਮਤਲਬ
ਮੈਂ ਸਭ ਪਸੰਦ ਨੇ, ਠੀਕ, ਬੰਦੇ ਨੇ ਪੈਸੇ ਲਾਏ ਹੋਏ ਨੇ ਖਾਤੇ 'ਚ, ਜੇ ਜਦੋਂ ਵਾਲੇ ਨੂੰ ਖਰਚਾ ਦੱਸਦੇ ਆ, ਅਗਲਾ ਖਰਚੇ ਤੋਂ ਉਹ ਕਰਦਾ।
ਹੂੰ, ਠੀਕ ਆ ਵੀ ਮਤਲਬ ਅੱਜ ਫਿਰ ਥੋੜਾ ਜਿਹਾ ਡਾਊਨ ਹੀ ਰਹੂ ਮੰਡੀ ਦਾ ਕੰਮ ਹੈ ਨਾ?
ਹਾਂਜੀ, ਡਾਊਨ ਤਾਂ ਰਹਿਣੀ ਰਹਿਣਾ ਜੀ, ਇਹ ਡਾਊਨ ਤਾਂ ਰਹੂ ਕਿਉਂਕਿ ਬੜਾ ਫਰਕ ਪੈ ਗਿਆ।
ਠੀਕ ਹੈ।
ਅੱਗੇ ਠੇਕੇਦਾਰਾਂ ਨਾਲ ਚਲੋ ਸੈਟਿੰਗ ਸਾਰੇ ਵਪਾਰੀਆਂ ਨਾਲ ਉਹਨਾਂ ਨੇ ਕੀਤੀ ਹੋਈ ਸੀ, ਜੋ ਚੱਲਦਾ ਸੀਗਾ ਠੀਕ ਸੀਗਾ।
ਹੂੰ ਹੂੰ,
ਹੁਣ ਜਾਂ ਤਾਂ ਸਰਕਾਰ ਨੂੰ ਮੈਂ ਇਹੀ ਬੇਨਤੀ ਕਰਦਾ, ਪੰਜਾਬ ਸਰਕਾਰ ਨੂੰ, ਵੀ ਜਾਂ ਤਾਂ ਤੁਸੀਂ ਠੇਕੇ ਤੇ ਹੀ ਮੰਡੀਆਂ ਉਹ ਕਰੋ, ਨਹੀਂ ਠੇਕੇ ਤੇ ਕਰਨੀਆਂ ਤਾਂ ਵਪਾਰੀਆਂ ਦਾ ਔਰ ਵੇਚਣ ਵਾਲਿਆਂ ਦਾ ਬਹੁਤ ਵੱਡਾ ਨੁਕਸਾਨ ਹੋ ਰਿਹਾ, ਤੁਸੀਂ ਇਹਦੀ ਸੈਟਿੰਗ ਕਰੋ।
ਠੀਕ ਹੈ। ਹਾਂ,
ਸਰਕਾਰੀ ਮੰਡੀ ਦਾ ਸਾਨੂੰ ਤਾਂ ਇਹ ਸੀਗਾ ਵੀ ਸਰਕਾਰੀ ਮੰਡੀ ਹੋਊਗੀ ਵੀ ਜਿਹੜੀ ਠੇਕੇਦਾਰਾਂ ਨੇ ਲਿਖਾਈ ਸੀ ਉਦੋਂ ਵੀ ਘਟੂਗੀ, ਇਹ ਘਟਣ ਦੀ ਬਜਾਏ ਵੱਧ ਗਈ ਜੀ।
ਔਖਾ ਹੈ ਨਾ। ਹੂੰ, ਹਾਂ, ਵੱਧ ਗਈ ਹੈ ਨਾ।
ਠੀਕ ਨਾ ਗੱਲ? ਫਿਰ ਤਾਂ ਇਹ ਸਾਨੂੰ ਸਰਕਾਰੀ ਮੰਡੀ ਨਹੀਂ ਹੋਈ, ਮੰਨ ਲਓ ਇਹ ਤਾਂ ਠੇਕੇ ਨਾਲੋਂ ਜ਼ਿਆਦਾ ਹੋ ਗਈ।
ਠੀਕ ਹੈ, ਠੀਕ ਹੈ,
ਇੱਦਾਂ ਠੇਕੇ ਵਾਲੀ ਚੰਗੀ ਸੀ ਸਾਨੂੰ।
ਠੀਕ ਹੈ।
ਠੀਕ ਹੈ, ਅਸੀਂ ਤਾਂ ਪੰਜਾਬ ਸਰਕਾਰ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਇਹ ਜਿਹੜਾ ਧੰਦਾ ਇਹ ਇਕੱਲਾ ਇੱਕ ਬੰਦੇ ਨਾਲ ਨਹੀਂ ਜੁੜਿਆ ਹੋਇਆ, ਇਹ ਚਾਹ ਵਾਲਿਆਂ ਦੇ ਵੀ ਕੰਮ ਠੱਪ ਹੁੰਦਾ ਇੱਥੇ, ਜੋ ਵੀ ਕੋਈ ਦਿਹਾੜੀਦਾਰ ਆ, ਕੋਈ ਪਾਣੀ ਪਾ ਰਿਹਾ, ਠੀਕ ਹੈ, ਕੋਈ ਲੈ ਰਿਹਾ, ਕੋਈ ਵੇਚ ਰਿਹਾ, ਕੋਈ ਕੈਂਟਰਾਂ ਤੇ ਲਿਆ ਰਿਹਾ, ਸਾਰੇ ਬੰਦਿਆਂ ਦਾ ਬਹੁਤ ਨੁਕਸਾਨ ਹੋ ਰਿਹਾ।
ਆਓ ਫਿਰ ਔਖਾ ਹੋ ਗਿਆ ਨਾ। ਸਹੀ ਗੱਲ ਆ। ਹੂੰ, ਕਈ ਬੰਦਿਆਂ ਕਈ ਬੰਦਿਆਂ ਦਾ ਰੁਜ਼ਗਾਰ ਜੁੜਿਆ ਵਾ ਨਾ।
ਹਾਂਜੀ ਹਾਂਜੀ ਹਾਂਜੀ। ਇਹ ਇੱਕ ਬੰਦੇ ਦਾ ਉਹ ਨਹੀਂ ਹੋ ਰਿਹਾ।
ਠੀਕ ਹੈ।
ਇਹ ਮੇਰੀ ਹੱਥ ਜੋੜ ਕੇ ਪੰਜਾਬ ਸਰਕਾਰ ਨੂੰ ਬੇਨਤੀ ਆ ਵੀ ਇਹਤੇ ਗੌਰ ਕਰੋ।
ਹੂੰ,
ਜਾਂ ਤਾਂ ਪਹਿਲਾਂ ਹੀ ਜਿਵੇਂ ਠੇਕੇ ਤੇ ਚੱਲ ਰਿਹਾ ਸੀ ਉਵੇਂ ਚਲਾਓ।
ਠੀਕ ਸੀ।
ਠੀਕ ਆ, ਅਸੀਂ ਆਪਦੇ ਦੋਸਤ ਸੀਗੇ, ਸਾਡੀ ਜੋ ਲਿਖਾਈ ਸੀਗੀ ਅਸੀਂ ਦੇ ਰਹੇ ਸੀਗੇ, ਮਾਲ ਖਰੀਦ ਰਹੇ ਸੀਗੇ।
ਪਹਿਲਾਂ ਠੀਕ ਸੀ ਹਨਾ। ਹੂੰ, ਹਾਂ, ਠੀਕ ਹੈ।
ਠੀਕ ਆ, ਇਹ ਤਾਂ ਤੁਸੀਂ ਸਰਕਾਰੀ ਕਰਕੇ ਉਦੋਂ ਵੀ ਉਹ ਕਰਤਾ। ਅਸੀਂ ਮੂਹਰੇ ਮਾਲ ਜਿਹਨੂੰ ਲੈ ਕੇ ਦੇਣਾ ਉਹਨੂੰ ਕੀ ਆਖਾਂਗੇ ਵੀ ਅੱਠ ਹਜ਼ਾਰ ਲਿਖਾਈ ਦਿਓ, ਛੇ ਦਿਓ।
ਔਖਾ ਹੋ ਗਿਆ ਨਾ। ਸਹੀ ਗੱਲ ਆ।
ਸਹੀ ਗੱਲ ਆ।
ਠੀਕ ਆ, ਸਾਡੀ ਹੱਥ ਬੰਨ ਕੇ ਇਹੀ ਪੰਜਾਬ ਸਰਕਾਰ ਨੂੰ ਬੇਨਤੀ ਆ ਵੀ ਇਹਤੇ ਗੌਰ ਕੀਤੀ ਜਾਵੇ। ਇਹ ਮੰਡੀ ਤਾਂ ਮੰਨ ਲਓ ਅੱਜ ਖਤਮ ਵਰਗੀ ਆ, ਖਤਮ ਹੋ ਰਹੀ ਆ, ਠੀਕ ਆ।
ਹਾਂ, ਸਹੀ ਗੱਲ ਆ।
ਜਿਹੜੀਆਂ ਦੂਜੀਆਂ ਮੰਡੀਆਂ ਹੋਰ ਵੀ ਆ ਅੱਗੇ ਆਉਣਗੀਆਂ, ਉਹਨਾਂ ਤੇ ਗੌਰ ਕੀਤੀ ਜਾਵੇ।
ਹੂੰ। ਤੇ ਹੁਣ ਇਸੇ ਮੰਡੀ ਤੇ ਹੋਇਆ, ਹੋਰਾਂ ਤੇ ਵੀ ਹੋ ਸਕਦਾ?
ਇਹ ਸਾਰਿਆਂ ਦੇ ਹੋਊਗਾ ਜੀ, ਜੋ ਸਰਕਾਰੀ ਹੋਊਗੀਆਂ।
ਅੱਛਾ।
ਪਹਿਲਾਂ ਜਿਹੜਾ ਠੇਕਾ ਸੀਗਾ, ਠੇਕਾ ਸੀਗਾ ਸਾਰੀਆਂ ਮੰਡੀਆਂ ਦਾ ਠੇਕਾ ਸੀਗਾ, ਉਹ ਉਸੇ ਤਰ੍ਹਾਂ ਸਿਸਟਮ ਜਿਵੇਂ ਚੱਲਦਾ ਸੀ ਇਹ ਚੱਲੀ ਆ।
ਅੱਛਾ, ਠੀਕ ਹੈ। ਇਹ ਸਰਕਾਰੀ ਹੋ ਰਿਹਾ ਮਤਲਬ ਹਨਾ?
ਹਾਂ, ਸਰਕਾਰੀ ਹੋ ਗਿਆ ਜੀ, ਸਰਕਾਰੀ ਦਾ ਬਹੁਤ ਵੱਡਾ ਫਾਇਦੇ ਦੀ ਵਜ੍ਹਾ ਨੁਕਸਾਨ ਹੋ ਰਿਹਾ।
ਠੇਕਾ ਮਤਲਬ ਫਿਰ ਖਤਮ ਹੋ ਰਿਹਾ ਹੈਗਾ।
ਨਹੀਂ, ਠੇਕਾ ਤਾਂ ਖਤਮ ਹੋ ਹੀ ਗਿਆ ਅਗਲਿਆਂ ਦਾ, ਠੇਕਾ ਖਤਮ ਹੋ ਗਿਆ ਉਹਨਾਂ ਦਾ, ਇਹਨਾਂ ਨੇ ਸਰਕਾਰੀ ਉਹ ਕਰਤੀ।
ਹੂੰ, ਸਹੀ ਗੱਲ ਆ।
ਆਪਾਂ ਸਰਕਾਰੀ ਚੀਜ਼ ਦਾ ਕੋਈ ਵੀ ਆਓ, ਆਪਾਂ ਸੋਚਦੇ ਹਾਂ ਵੀ ਸਰਕਾਰੀ ਆਈ ਆ ਵੀ ਆਪਾਂ ਨੂੰ ਸਹੂਲਤ ਮਿਲੂ, ਰੇਟ ਘੱਟ ਮਿਲਣਗੇ।
ਠੀਕ ਆ।
ਘਟਾਉਣਾ ਚਾਹੀਦਾ
ਹੂੰ, ਉਹ ਆਮ ਫਿਰ ਹਰੇਕ ਬੰਦੇ ਦਾ ਨੁਕਸਾਨ ਆ ਨਾ।
ਇਹਦਾ ਘੱਟ ਦੀ ਬਜਾਏ ਵਧਾ ਰਹੇ ਨੇ, ਦੱਸੋ। ਇਦੋਂ ਆਪਾਂ ਕੀ ਕਹਿੰਦੇ ਹੁੰਦੇ ਆ ਵੀ ਅਹ, ਪਹਿਲਾਂ ਐਤਕੀ ਸਰਪੰਚ ਨੇ ਕੰਮ ਨਹੀਂ ਚੰਗਾ ਕੀਤਾ, ਇਦੋਂ ਤਾਂ ਪਹਿਲਾਂ ਵਾਲਾ ਚੰਗਾ ਸੀਗਾ। ਆਪਾਂ ਹੁਣ ਕੀ ਕਹਿੰਦੇ ਵੀ ਠੇਕੇਦਾਰ ਚੰਗੇ ਸੀਗੇ ਇਦੋਂ ਦਾ।
ਸਹੀ ਗੱਲ ਆ। ਹੂੰ, ਸਹੀ ਗੱਲ ਆ।
ਸਾਰੀ ਮੰਡੀ ਦਾ ਉਹ ਠੇਕੇਦਾਰ ਘੱਟ ਤੋਂ ਘੱਟ ਸਾਡੇ ਤਾਂ ਸਾਨੂੰ ਮਾਰਦੇ ਤਾਂ ਨਹੀਂ ਸੀਗੇ, ਜਾਇਜ਼ ਰੇਟ ਕੀਤਾ ਹੋਇਆ ਸੀ।
ਹੂੰ,
ਚਲੋ ਜਿਵੇਂ ਵੀ ਮੰਡੀਆਂ ਦੇ ਪ੍ਰਧਾਨਾਂ ਨੇ ਸਾਰਿਆਂ ਨੇ ਬਹਿ ਕੇ ਉਹਨਾਂ ਨਾਲ ਗੱਲ ਕਰ ਲਈ ਸੀ।
ਸਹੀ ਗੱਲ ਆ। ਆਈ ਚਲਾਈ ਹਰੇਕ ਦੀ ਚੱਲੀ ਜਾਂਦੀ ਸੀ ਹਨਾ।
ਹਾਂਜੀ ਹਾਂਜੀ ਹਾਂਜੀ, ਇਹ ਤਾਂ ਬਹੁਤ ਨੁਕਸਾਨ ਹੋ ਰਿਹਾ।
ਹੂੰ,
ਪੰਜਾਬ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਇਹ ਤੇ ਗੌਰ ਕੀਤੀ ਜਾਵੇ, ਠੀਕ ਹੈ।
ਠੀਕ ਆ। ਠੀਕ ਆ ਬਾਈ।
ਵੱਧ ਤੋਂ ਵੱਧ ਇਹ ਵੀਡੀਓ ਨੂੰ ਸ਼ੇਅਰ ਕਰੋ, ਭਗਵੰਤ ਮਾਨ ਤੱਕ ਪਹੁੰਚਾਓ, ਤਾਂ ਕਿ ਸਾਡਾ ਜਿਹੜਾ ਨੁਕਸਾਨ ਹੋ ਰਿਹਾ ਹਰੇਕ ਬੰਦੇ ਦਾ, ਉਹਦਾ ਨਾ ਹੋਏ, ਇਹ ਜਾਇਜ਼ ਗੱਲ ਕੀਤੀ ਜਾਵੇ।
ਠੀਕ ਆ ਬਾਈ।
ਹਾਂਜੀ ਹਾਂਜੀ, ਰੇਟ ਘਟਾਇਆ ਜਾਵੇ। ਸਾਡੇ ਸਾਨੂੰ ਇਹ ਨਹੀਂ ਵੀ ਪ੍ਰਾਈਵੇਟ ਠੇਕੇ ਤੇ ਦਿਓ ਜਾਂ ਸਰਕਾਰੀ, ਕੋਈ ਸਰਕਾਰੀ ਪ੍ਰਾਈਵੇਟ ਦਾ ਸਾਨੂੰ ਕੋਈ ਨਹੀਂ, ਠੀਕ ਆ।
ਰੇਟ ਹੋਣਾ ਚਾਹੀਦਾ ਸਹੀ ਹੈ ਨਾ,
ਹਾਂ, ਸਾਨੂੰ ਤਾਂ ਇਹ ਆ ਵੀ ਜਿਹੜੀ ਅਸੀਂ ਲਿਖਾਈ ਆ ਉਹ ਹਾਂ ਵੀ ਸਰ- ਸਰਕਾਰੀ ਰੱਖੋ, ਸਾਨੂੰ ਕੋਈ ਇਤਰਾਜ਼ ਨਹੀਂ, ਠੀਕ ਆ।
ਚਾਹੇ ਸਰਕਾਰੀ ਹੋ ਜੇ, ਚਾਹੇ ਕਿਵੇਂ ਵੀ ਹੋਵੇ। ਹੂੰ, ਸਹੀ ਗੱਲ ਆ।
ਪ੍ਰਾਈਵੇਟ ਦੇ ਠੇਕੇ ਤੇ ਸਾਨੂੰ ਉਹਦਾ ਵੀ ਕੋਈ ਇਤਰਾਜ਼ ਨਹੀਂ।
ਹੂੰ,
ਅਸੀਂ ਤਾਂ ਦੇਖੋ, ਅਸੀਂ ਤਾਂ ਲਿਖਾਈ ਦੇਣੀ ਆ, ਪ੍ਰਾਈਵੇਟ ਨੂੰ ਵੀ ਦੇ ਰਹੇ ਸੀਗੇ, ਤੁਹਾਨੂੰ ਵੀ ਦੇਣੀ ਆ, ਲੇਕਿਨ ਤੁਹਾਡਾ ਰੇਟ ਵਧਣ ਦੇ ਕਾਰਨ ਅਸੀਂ ਮਾਲ ਨਹੀਂ ਖਰੀਦ ਰਹੇ।
ਸਹੀ ਗੱਲ ਆ। ਠੀਕ ਆ। ਵੀ ਰੇਟ ਵਧਣ ਨਾਲ ਚੱਕਰ ਪਿਆ ਹੈਗਾ ਹਨਾ, ਵੀ ਉਹ ਜਾਇਜ਼ ਹੋ ਜੇ।
ਹਾਂਜੀ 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 ਹਾਂਜੀ, ਇਹ ਤਾਂ ਬੇਨਤੀ ਕਰ ਰਹੇ ਹਾਂ ਭਗਵੰਤ ਮਾਨ ਸਾਹਿਬ ਨੂੰ ਵੀ ਗੌਰ ਕੀਤੀ ਜਾਵੇ।
ਠੀਕ ਹੈ ਜੀ।
ਦੇਖੋ, ਕੰਮ ਚੱਲਦੀ ਚੰਗਾ ਹੁੰਦਾ ਜੀ, ਇਹਨੂੰ ਬੰਦ ਨਾ ਕੀਤਾ ਜਾਵੇ।
ਠੀਕ ਹੈ ਜੀ। ਹਾਂਜੀ ਹਾਂਜੀ,
ਜੇ ਇਸ ਤਰ੍ਹਾਂ ਕਰੋਗੇ ਇਹ ਬੰਦ ਹੀ ਆ।
ਸਹੀ ਗੱਲ ਹੈ ਜੀ।
ਹਾਂਜੀ ਹਾਂਜੀ, ਸਾਰੇ ਲੋਕ ਦੁਖੀ ਨੇ।
ਠੀਕ ਹੈ ਜੀ, ਧੰਨਵਾਦ।
ਧੰਨਵਾਦ।
ਇੱਕ ਵਾਰੀ ਆਪਦਾ ਨੰਬਰ ਬੋਲ ਦਿਓ।
ਹਾਂਜੀ, ਮੇਰਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਇੱਕ ਸੌ ਬਵੰਜਾ ਚੌਂਤੀ ਤਿੰਨ ਸੌ ਉਨੱਤੀ।
ਹਾਂਜੀ, ਠੀਕ ਹੈ ਜੀ, ਧੰਨਵਾਦ। ਬਾਕੀ ਦੋਸਤੋ ਅੱਗੇ ਵੀ ਤੁਹਾਨੂੰ ਆਪਾਂ ਸਾਰਾ ਆਹ ਦਿਖਾਉਂਦੇ ਹਾਂ ਮਾਹੌਲ ਮੰਡੀ ਦਾ, ਤੇ ਬਾਈ ਨੇ ਜੋ ਗੱਲਬਾਤ ਕਰੀ ਆ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀ ਕਿੱਦਾਂ ਇਹ ਗੱਲਬਾਤ ਹਨਾ, ਤੇ ਇਸ ਚੀਜ਼ ਨਾਲ ਫਰਕ ਬਹੁਤ ਪਊਗਾ ਕਿਉਂਕਿ ਰੁਜ਼ਗਾਰ ਜੁੜਿਆ ਵਾ ਬਹੁਤ ਲੋਕਾਂ ਦਾ ਮੰਡੀਆਂ ਦੇ ਜ਼ਰੀਏ। ਮੰਡੀ ਭਰੀ ਵੀ ਊਂ ਬਹੁਤ ਆ ਗਈ, ਪਰ ਜਿਹੜੇ ਹਿਸਾਬ ਨਾਲ ਆਪਾਂ ਜਾਣਕਾਰੀ ਲਈ ਆ ਹਨਾ, ਗੱਲਬਾਤ ਦੱਸੀ ਆ ਬਾਈ ਨੇ, ਉਸ ਹਿਸਾਬ ਦੇ ਨਾਲ ਤਾਂ ਫਿਰ ਮੰਡੀਆਂ ਦਾ ਕੰਮ ਡਾਊਨ ਹੋਊਗਾ ਹੌਲੀ ਹੌਲੀ, ਕਿਉਂਕਿ ਖਰਚਾ ਕਾਫੀ ਪੈ ਜਾ ਕਰਨਾ।
ਆਪਣੀ ਆ ਬਾਈ? ਕੀ ਰੇਟ ਆ? ਇੱਕ ਬੱਚੀ ਹੈ। ਠੀਕ ਹੈ, ਘਰ ਦੀ ਹੈ? ਲਈ ਵੀ ਹੈ? ਲਈ ਵੀ ਹੈ। ਠੀਕ ਹੈ। ਲਓ ਵੀ ਦੋਸਤੋ, ਇੱਕ ਪੱਚੀ ਰੇਟ ਆ ਇਹਦਾ ਆ ਮੱਝ ਦਾ। ਤੇ ਸਿੰਗਾਂ ਦੀ ਕੁਆਲਿਟੀ ਦੇਖ ਸਕਦੇ ਹੋ, ਬੱਚਾ ਦੇਖ ਸਕਦੇ ਹੋ। ਤੇ ਆਹ ਬੱਚਾ ਇਹਦਾ। ਇੱਧਰ ਇੱਕ ਸਾਹੀਵਾਲ ਖੜੀ ਹੈਗੀ। ਇੱਧਰ ਮੰਡੀ ਦਾ ਇਹ ਸਾਰਾ ਬਾਹਰਲਾ ਪਾਸਾ ਹੈਗਾ, ਲਾਸਟ ਪਾਸਾ ਦੇਖ ਸਕਦੇ ਹੋ ਤੁਸੀਂ। ਵਿੱਚ ਟਾਵਾਂ ਗਾਈਆਂ ਵੀ ਆ ਜਾਂਦੀਆਂ, ਜ਼ਿਆਦਾਤਰ ਮੱਝਾਂ ਹੀ ਆਉਂਦੀਆਂ ਗੀਆਂ।
ਉਹ ਗੁਰੂ ਸਾਨੂੰ ਵੇਚਣੀ ਪੈ ਜੇ ਫਿਰ ਅਗਲਾ।
ਇੱਧਰ ਆਪਾਂ ਪਾਸਾ ਸਾਰਾ ਇੱਧਰੋਂ ਐਂਡ ਵਾਲਾ ਪਾਸਾ ਘੁੰਮ ਆਏ ਆ, ਤੇ ਹੁਣ ਆਪਾਂ ਚੱਲੇ ਐਂਟਰੀ ਗੇਟ ਨੂੰ, ਤੇ ਇੱਥੋਂ ਆਪਾਂ ਕਰਾਂਗੇ ਐਂਡ। ਮਾਲ ਕਾਫੀ ਹੈਗਾ, ਗਾਹਕ ਵੀ ਬਹੁਤ ਫਿਰਦਾ, ਪਰ ਅੱਜ ਥੋੜਾ ਜਿਹਾ ਜਿਵੇਂ ਤੁਹਾਨੂੰ ਦੱਸਿਆ ਹੀ ਆ ਪਹਿਲਾਂ ਵੀ ਪਰਚੀ ਵਾਲਾ ਸਿਸਟਮ ਕਰਕੇ ਕੰਮ ਥੋੜਾ ਜਿਹਾ ਡਾਊਨ ਹੋ ਗਿਆ।
ਇੱਕ ਹੀ ਕਮੀ ਸੋ ਮਾਰਿਆ।